ਅਵਾਰਾ ਕੁੱਤਿਆਂ ਨੇ ਪਾ ਦਿੱਤੀ ਦਹਿਸ਼ਤ। ਗੁਰਦਾਸਪੁਰ ਦੇ ਕਸਬਾ ਧਾਰੀਵਾਲ ਵਿੱਚ ਅਵਾਰਾ ਕੁੱਤਿਆਂ ਦੇ ਕਾਰਨ ਲੋਕਾਂ ਦੇ ਵਿੱਚ ਦਹਿਸ਼ਤ ਬਣੀ ਹੋਈ ਹੈ। ਤਾਜੀ ਘਟਨਾ ਸਮਾਜ ਸੇਵੀ ਆਗੂ ਮੁਖਵੰਤ ਸਿੰਘ ਨਾਗੀ ਨਾਲ ਹੋਈ ਹੈ। ਉਹਨਾਂ ਦੱਸਿਆ ਕਿ ਉਹ ਰੋਜ਼ਾਨਾ ਦੀ ਤਰ੍ਹਾਂ ਗਾਂਧੀ ਗਰਾਊਂਡ ਦੇ ਵਿੱਚ ਸੈਰ ਕਰ ਰਹੇ ਸਨ ਤਾਂ ਅਵਾਰਾ ਕੁੱਤਿਆਂ ਦੇ ਝੁੰਡ ਨੇ ਉਹਨਾਂ ਨੂੰ ਘੇਰ ਲਿਆ। ਉਸ ਦੇ ਸਰੀਰ ਦੇ ਉੱਪਰ ਕਈ ਜਗ੍ਹਾ ਦੰਦ ਮਾਰ ਕੇ ਜ਼ਖਮ ਕਰ ਦਿੱਤੇ। ਉਹਨਾਂ ਵੱਲੋਂ ਰੌਲਾ ਪਾਉਣ ਤੇ ਰਾਹਗੀਰਾਂ ਨੇ ਉਹਨਾਂ ਨੂੰ ਬੜੀ ਮੁਸ਼ਕਿਲ ਦੇ ਨਾਲ ਛਡਵਾਇਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਸਾਬਕਾ ਨਗਰ ਕੌਂਸਲ ਪ੍ਰਧਾਨ ਸਤੀਸ਼ ਸ਼ਰਮਾ ਨੇ ਦੱਸਿਆ ਕਿ ਧਾਰੀਵਾਲ ਦੀ ਗਾਂਧੀ ਗਰਾਊਂਡ ਵਿੱਚ ਅਵਾਰਾ ਕੁੱਤਿਆਂ ਦੀ ਪੂਰੀ ਦਹਿਸ਼ਤ ਬਣੀ ਹੋਈ ਹੈ ਅਤੇ ਨਾਲ ਹੀ ਸਕੂਲ ਵਿੱਚ ਪੜ੍ਹਦੇ ਬੱਚੇ ਅਤੇ ਸਟਾਫ ਵੀ ਹੋ ਚੁੱਕੇ ਹਨ, ਪਰ ਦੁੱਖ ਦੀ ਗੱਲ ਇਹ ਹੈ ਕਿ ਨਗਰ ਕੌਂਸਲ ਧਾਰੀਵਾਲ ਅਧਿਕਾਰੀਆਂ ਨੂੰ ਕਈ ਵਾਰੀ ਲਿਖਤੀ ਰੂਪ ਵਿੱਚ ਸ਼ਿਕਾਇਤ ਪੱਤਰ ਦਿੱਤੇ ਹਨ, ਪਰ ਕੋਈ ਕਾਰਵਾਈ ਨਹੀਂ ਹੁੰਦੀ। ਸ਼ਹਿਰ ਵਾਸੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ ਅਪੀਲ ਕੀਤੀ ਹੈ ਕਿ ਇਹ ਆਵਾਰਾ ਕੁੱਤਿਆਂ ਦੇ ਝੁੰਡ ਨੂੰ ਫੜ ਕੇ ਕਿਸੇ ਢੁਕਵੀਂ ਜਗ੍ਹਾ ਤੇ ਭੇਜਿਆ ਜਾਵੇ।
ਮੈਂ ਮੁਖਵੰਤ ਸਿੰਘ ਨਾਗੀ ਧਾਰੀਵਾਲ ਗਾਂਧੀ ਗਰਾਊਂਡ ਦੇ ਨਜ਼ਦੀਕ ਹੀ ਰਹਿੰਦੇ ਆ ਤੇ ਅਸੀਂ ਜਿਹੜੇ ਹੈਗੇ ਆ, ਮਤਲਬ ਸੀਨੀਅਰ ਸਿਟੀਜ਼ਨ, ਅਸੀਂ ਚਾਰ ਪੰਜ ਜਣੇ ਇੱਥੇ ਗਾਂਧੀ ਗਰਾਊਂਡ 'ਚ ਰੋਜ਼ ਸੈਰ ਕਰਨ ਆਉਂਦੇ ਆ ਤੇ ਇੱਥੇ ਸੈਰ ਕਰਦੇ ਤੇ ਕੁੱਤਿਆਂ ਦੀ ਇੰਨੀ ਦਹਿਸ਼ਤ ਪਈ ਹੋਈ ਆ ਵੀ 20-25 ਕੁੱਤੇ ਇੱਥੇ ਪਏ ਫਿਰਦੇ ਨੇ, ਸਾਰੇ ਮਹੱਲੇ ਦੇ ਆਣ ਕੇ ਇੱਥੇ ਫਿਰਦੇ ਨੇ, ਕੁੱਤੇ ਫਿਰਦੇ ਨੇ। ਇੱਕ ਕੁੱਤੀ ਆ, ਦੋ, ਤਿੰਨ, 10-12 ਕੁੱਤੇ ਨੇ ਤੇ ਚਾਰ ਪੰਜ ਕੁੱਤੀਆਂ ਨੇ। ਇੱਕ ਕੁੱਤੀ ਸੂਈ ਹੋਈ ਆ, ਉਹ ਸਾਰਿਆਂ ਨੂੰ ਵੱਢਦੀ ਆ। ਆਹ ਮੈਂ ਜਿੱਥੇ ਖੜਾ ਵਾਂ ਇਸ ਵੇਲੇ, ਆਹ ਸਕੂਲ ਵਾ ਜੀ, ਗੌਰਮਿੰਟ ਦਾ ਸੀਨੀਅਰ ਸੈਕੰਡਰੀ ਸਕੂਲ ਹੈਗਾ ਵਾ ਇੱਥੇ ਜਿੱਥੇ ਮੈਂ ਖੜਾ ਵਾਂ। ਇਹਨਾਂ ਦੇ ਬੱਚਿਆਂ ਨੂੰ ਵੀ ਕੱਲ੍ਹ ਹੀ ਅਜੇ ਇੱਕ ਬੱਚੇ ਨੂੰ ਵੱਢ ਕੇ ਤੇ ਲੱਤ ਨੂੰ ਵੱਢ ਕੇ ਉਹਦੀ ਬੋਟੀ ਕੱਢ ਕੇ ਲੈ ਗਈ ਆ ਕੁੱਤੀ ਜਿਹੜੀ ਉਹ ਵਾ। ਤੇ ਕੋਈ ਵੀ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦੇ ਰਿਹਾ। ਸਕੂਲ ਵਾਲੇ ਸਟਾਫ ਨੇ ਵੀ, ਪ੍ਰਿੰਸੀਪਲ ਹੋਣਾਂ ਨੇ ਵੀ ਇਸ ਬਾਰੇ ਕੰਪਲੇਂਟਾਂ ਕੀਤੀਆਂ ਨੇ ਤੇ ਕੋਈ ਇਸ ਬਾਰੇ ਕੋਈ ਨਹੀਂ ਸੁਣਦਾ ਪਿਆ। ਅੱਜ ਮੈਂ ਵੀ ਸਵੇਰੇ ਜਾਣ ਡਿਆ ਹੋਇਆ ਤੇ ਮੈਂ ਆਰਾਮ ਨਾਲ ਸੈਰ ਕਰਨ ਡਿਆ ਹਾਂ ਤੇ ਮੈਨੂੰ ਮਗਰੋਂ ਆਣ ਕੇ ਲੱਤ ਤੇ ਪੈ ਕੇ ਤੇ ਵੱਢ ਕੇ ਉਹ ਨਾਲ ਹੀ ਚਿਲਕ ਲਾਹ ਕੇ ਤੇ ਲੈ ਗਈ ਆ। ਤੇ ਅਸੀਂ ਸਾਰੇ ਸ਼ਹਿਰ ਨਿਵਾਸੀ ਇੱਥੇ ਖਲੋਤੇ ਹਾਂ ਜਿਹੜੇ ਆ, ਪ੍ਰਸ਼ਾਸਨ ਅੱਗੇ ਅਪੀਲ ਕਰਨੇ ਆ, ਕਮੇਟੀ ਘਰ ਅੱਗੇ ਵੀ, ਡੀਸੀ ਸਾਹਿਬ ਅੱਗੇ ਵੀ, ਵੀ ਇਹਨਾਂ ਦੇ ਜ਼ਰੂਰ ਇਲਾਜ ਕੀਤਾ ਜਾਵੇ, ਕਿਉਂਕਿ ਇਹ ਬੱਚਿਆਂ ਦਾ ਸਕੂਲ ਹੈ, ਇੱਥੇ ਸਟਾਫ ਨੂੰ ਵੀ ਪੈਂਦੇ ਨੇ, ਸਟਾਫ ਨੂੰ ਵੀ ਦੋ ਤਿੰਨ ਵਾਰੀ ਵੱਢਿਆ ਜੇ ਤੇ ਬੱਚਿਆਂ ਨੂੰ ਵੀ ਤਿੰਨ ਚਾਰ ਵਾਰੀ ਵੱਢ ਕੇ, ਤੇ ਕੱਲ੍ਹ ਵੀ ਇੱਕ ਵੱਢਿਆ ਤੇ ਬੋਟੀ ਵੱਢੀ ਹੈ ਬੱਚੇ ਦੀ, ਤੇ ਉਹ ਵੀ ਜਿਹੜਾ ਵਿਚਾਰਾ ਅਜੇ ਹਸਪਤਾਲ ਪਿਆ ਜੇ, ਗਰੀਬ ਬੱਚਾ ਜੇ, ਨਾ ਉਹਦੇ ਕੋਲ ਇਲਾਜ ਜੋਗੇ ਪੈਸੇ ਜੇ ਤੇ ਨਾ ਕੁਛ ਇਲਾਜ ਜੇ।
ਤੇ ਕੁੱਤੇ ਅਵਾਰਾ ਨੇ ਕਿ ਜਾਂ?
ਇਹ ਅਵਾਰਾ ਕੁੱਤੇ ਨੇ ਜੀ ਸਾਰੇ।
ਕਿੰਨੇ ਕੁ ਕੁੱਤੇ ਸੀ?
ਇਹ ਮੇਰੇ ਖਿਆਲ 15-20 ਕੁੱਤੇ ਨੇ ਜੀ ਇੱਥੇ ਪਏ ਫਿਰਦੇ ਨੇ ਜੀ ਗਾਂਧੀ ਗਰਾਊਂਡ 'ਚ।
ਝੁੰਡ ਬਣਾ ਕੇ ਪੈ
ਝੁੰਡ ਬਣਾ ਕੇ ਪੈ ਜਾਂਦੇ ਨੇ ਜੀ ਵਿੱਚ। ਮੈਂ ਸੈਰ ਕਰਨ ਡਿਆ ਤੇ ਮੈਨੂੰ ਮੇਰੇ ਨਾਲ ਕੇਵਲ ਸ਼ਰਮਾ ਜੀ ਸੀਗੇ, ਨਾਲ ਬੈਠੇ ਸੀ ਗਰਾਊਂਡ ਦੇ ਉੱਤੇ। ਫਿਰ ਉਹਨਾਂ ਨੇ ਆਣ ਕੇ ਸੋਟੀ ਉਹਨਾਂ ਦੇ ਹੱਥ 'ਚ ਸੀ ਤੇ ਉਹਨਾਂ ਨੇ ਮੈਨੂੰ ਉੱਥੋਂ ਆਣ ਕੇ ਤੇ ਛਡਾਇਆ ਤੇ ਮੈਨੂੰ ਤੇ ਫੜ ਕੇ ਉਹਨਾਂ ਨੇ ਢਾਹ ਲਿਆ ਸੀ, ਲੰਮੇ ਪਾ ਲਿਆ ਸੀ ਜੀ ਕੁੱਤੇ ਨੇ ਜੀ ਇਹਨੇ।
ਕਾਫੀ ਜ਼ਖਮ?
ਹਾਂਜੀ, ਮੇਰੇ ਅਜੇ ਤੱਕ ਮੇਰੇ ਕੋਲ ਤੁਰਿਆ ਨਹੀਂ ਜਾਣ ਡਿਆ, ਲੱਤਾਂ ਮੇਰੇ ਕੋਹਨੀ ਤੇ ਸੱਟ ਲੱਗੀ ਆ, ਮਗਰ ਪਿੱਠ ਤੇ ਸੱਟ ਲੱਗੀ ਆ ਜੀ, ਤੇ ਤੁਰਿਆ ਨਹੀਂ ਜਾਣ ਡਿਆ ਅਜੇ ਤੱਕ।
ਮੈਂ ਸਤੀਸ਼ ਸ਼ਰਮਾ, ਸਾਬਕਾ ਪ੍ਰਧਾਨ ਨਗਰਪਾਲਿਕਾ ਧਾਰੀਵਾਲ।
ਗਲੀ ਗਾਂਧੀ ਗਰਾਊਂਡ ਦਾ ਰਹਿਣ ਵਾਲਾ ਵਾਂ ਤੇ ਇੱਥੇ ਬੜੇ 15-16 ਜਿਹੜੇ ਆ ਡੌਗਸ ਆ, ਜਿਹੜੇ ਬੱਚਿਆਂ ਨੂੰ ਔਰ ਜਿੰਨੇ ਵੀ ਸੀਨੀਅਰ ਸਿਟੀਜ਼ਨ ਜਾਂ ਮਹੱਲੇ ਵਾਲਿਆਂ ਨੂੰ ਬਹੁਤ ਬਾਈਟ ਕਰਦੇ ਆ ਤੇ ਇੱਥੇ 15-16 ਬੱਚਿਆਂ ਨੂੰ ਵੀ ਇੱਥੇ ਸਕੂਲ ਦੇ ਨੂੰ 4-5 ਦਿਨ ਦੇ ਵਿੱਚ ਕੱਟ ਦਿੱਤਾ। ਅੱਜ ਸਰਦਾਰ ਮੁਖਵੰਤ ਸਿੰਘ ਨਾਗੀ ਜੀ ਲੰਘਣ ਡੇ ਸੀ ਤੇ ਇਹਨਾਂ ਨੂੰ ਵੀ ਇਸ ਕੁੱਤੇ ਨੇ ਕੱਟਿਆ, ਜਦ ਕਿ ਆਪਾਂ ਇਸ ਦੀ ਬੜੀ ਅੱਗੇ ਵੀ ਗੁਹਾਰ ਲਾਉਂਦੇ ਰਹੇ ਹਾਂ ਤੇ ਕਿਸੇ ਨੇ ਵੀ ਅੱਜ ਤੱਕ ਇਹਦਾ ਹੱਲ ਨਹੀਂ ਕੀਤਾ। ਆਪਾਂ ਪ੍ਰਸ਼ਾਸਨ ਅੱਗੇ ਫਿਰ ਗੁਹਾਰ ਲਾਉਣ ਕਹਿੰਦੇ ਆ ਵੀ ਇਹਨਾਂ ਦਾ ਹੱਲ ਕੀਤਾ ਜਾਵੇ ਤੇ ਸਕੂਲ ਦੇ ਬੱਚਿਆਂ ਨੂੰ ਸੇਫਲੀ ਬਚਾਇਆ ਜਾਵੇ, ਕਿਉਂਕਿ ਬੱਚਿਆਂ ਦੇ ਆਉਣ ਜਾਣ ਦਾ ਰਸਤਾ ਹੀ ਇਹ ਆ, ਜਿਹਦੇ ਕਰਕੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਧੰਨਵਾਦ। ਜਿਹੜੇ ਜਿਹੜੇ ਲੋਕ ਸਵੇਰੇ ਮੰਦਿਰ ਜਾਂਦੇ ਆ, ਉਹ ਵੀ ਦਸ ਦੇ ਵਿੱਚ ਜਾਂਦੇ ਆ, ਗਰਾਊਂਡ ਦੇ ਵਿੱਚੋਂ ਲੰਘ ਕੇ, ਸਾਰਾ ਰਸਤਾ ਤੇ ਗਰਾਊਂਡ ਦੇ ਵਿੱਚੋਂ ਦੀ ਆ, ਲੇਕਿਨ ਜਿਹੜੇ ਲੋਕ ਆਉਂਦੇ ਆ ਉੱਤੋਂ ਦੀ ਗਲੀ ਥਾਣੀ ਹੋ ਕੇ ਵੱਲ ਕੱਟ ਕੇ ਆਉਂਦੇ ਆ। ਉਹ ਵੀ ਸਾਨੂੰ ਉਹੋ ਹੀ ਬਾਰ-ਬਾਰ ਕਹਿੰਦੇ ਆ ਵੀ ਪ੍ਰਧਾਨ ਜੀ, ਕਰੋ ਇਹਦਾ ਹੱਲ। ਆਪਾਂ ਤੇ ਕਿਹਨਾਂ ਕਮੇਟੀ ਨੂੰ ਕਹਿ ਸਕਦੇ ਹਾਂ। ਕਮੇਟੀ ਨੂੰ ਅੱਜ ਵੀ ਕਿਹਾ, ਉਹ ਕਹਿੰਦੇ ਆ ਜੀ ਅੱਜ ਹੱਲ ਕਰ ਦਿੰਦੇ ਆ।